ਫਾਜ਼ਿਲਕਾ ਦੀ ਨਹਿਰੀ ਪਾਣੀ ਪਰਿਯੋਜਨਾ ਦੀ ਡਿੱਗੀ ਦੇ ਵਿੱਚ ਇੱਕ ਅਣਪਛਾਤੇ ਵਿਅਕਤੀ ਦੀ ਲਾਸ਼ ਮਿਲੀ ਹੈ। ਜਾਣਕਾਰੀ ਦਿੰਦੇ ਹੋਏ ਥਾਣਾ ਸਿਟੀ ਦੇ ਐਸਐਚਓ ਮਨਜੀਤ ਸਿੰਘ ਨੇ ਦੱਸਿਆ ਕਿ ਉਹਨਾਂ ਨੂੰ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਉਹ ਮੌਕੇ ਤੇ ਪਹੁੰਚੇ ਹਨ। ਉਹਨਾਂ ਨੇ ਕਿਹਾ ਕਿ ਲਾਸ਼ ਪੁਰਾਣੀ ਨਹੀਂ ਹੈ। ਉਹਨਾਂ ਨੇ ਕਿਹਾ ਕਿ ਵਿਅਕਤੀ ਦੀ ਪਹਿਚਾਣ ਕਰਵਾਈ ਜਾ ਰਹੀ ਹੈ। ਫਿਲਹਾਲ ਇਸ ਵਿਅਕਤੀ ਨੂੰ ਬਹੱਤਰ ਘੰਟੇ ਦੇ ਲਈ ਫਾਜ਼ਿਲਕਾ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾਇਆ ਜਾ ਰਿਹਾ ਹੈ। ਉਹਨਾਂ ਨੇ ਕਿਹਾ ਕਿ ਹਲੇ ਤੱਕ ਪਤਾ ਨਹੀਂ ਚੱਲ ਪਾਇਆ ਕਿ ਇਹ ਵਿਅਕਤੀ ਕੌਣ ਹੈ। ਉਹਨਾਂ ਨੇ ਕਿਹਾ ਕਿ ਨਹਿਰੀ ਪਾਣੀ ਪਰਿਯੋਜਨਾ ਦੀ ਡਿੱਗੀ ਦੇ ਵਿੱਚ ਇੱਕ ਵਿਅਕਤੀ ਦੇ ਲਾਸ਼ ਮ- ਪਏ ਹੋਣ ਦੀ ਸੂਚਨਾ ਮਿਲੀ ਸੀ, ਜਿਸ ਤੋਂ ਬਾਅਦ ਉਹ ਮੌਕੇ ਤੇ ਪਹੁੰਚੇ ਹਨ ਅਤੇ ਗੋਤਾਖੋਰਾਂ ਦੀ ਮਦਦ ਦੇ ਨਾਲ ਇਸ ਵਿਅਕਤੀ ਦੀ ਲਾਸ਼ ਨੂੰ ਬਾਹਰ ਕੱਢਿਆ ਗਿਆ ਹੈ ਅਤੇ ਇਸ ਨੂੰ ਫਾਜ਼ਿਲਕਾ ਸਿਵਲ ਹਸਪਤਾਲ ਦੀ ਮੋਰਚਰੀ ਦੇ ਵਿੱਚ ਰਖਵਾਇਆ ਗਿਆ ਹੈ ਤਾਂ ਕਿ ਇਸ ਦੀ ਪਹਿਚਾਣ ਕਰਵਾਈ ਜਾ ਸਕੇ।
ਕੀ ਮੈਟਰ ਕੀ ਹੈ ਜੀ? ਕਹਿ ਰਹੇ ਕੋਈ ਡੈੱਡ ਬੋਡੀ ਮਿਲੀ ਹੈ।
ਅ, ਇੱਕ ਇਨਫੋਰਮੇਸ਼ਨ ਆਈ ਸੀਗੀ, ਉੱਥੇ ਅਸੀਂ ਮੌਕੇ ਤੇ ਆਏ ਹੈਗੇ ਆ। ਇੱਕ ਡਿੱਗ ਬਣਿਆ ਹੋਇਆ ਪਾਣੀ ਵਾਲਾ, ਇਹਦੇ ਵਿੱਚ ਅਨਆਇਡੈਂਟੀਫਾਈਡ ਡੈੱਡ ਬੋਡੀ ਮਿਲੀ ਹੈਗੀ। ਅੱਗੇ ਦੀ ਕਾਰਵਾਈ ਇਹਨੂੰ ਦੇਖਦੇ ਹੈਗੇ।
ਬਾਹਰ ਕਢਾ ਲਈ ਸਰ?
ਹਾਂ, ਬਾਹਰ ਕੱਢੀ ਗਈ ਹੈਗੀ। ਅੱਗੇ ਦੀ ਕਾਰਵਾਈ ਜਿਹੜੀ ਕਾਨੂੰਨੀ ਹੈਗੀ ਉਹ ਕਰਦੇ ਹਾਂ।
ਹਸਪਤਾਲ ਭੇਜ ਭੇਜ ਰਹੇ ਹੋ ਮੋਰਚਰੀ 'ਚ?
ਹਸਪੀਟਲ ਪਹਿਲੇ ਮੋਰਚਰੀ 'ਚ, ਬਿਲਕੁਲ।
ਕੋਈ ਪਤਾ ਚੱਲ
ਕੋਈ ਜੇਬ 'ਚ ਫਿਰ ਆਧਾਰ ਕਾਰਡ ਵਗੈਰਾ ਕੁਛ ਸਰ ਨਿਕਲਿਆ ਨਾ?
ਨਹੀਂ, ਫਿਲਹਾਲ ਹਜੇ ਕੁਛ ਨਹੀਂ।
Incoming call from Sajan Vodhavan identified by Truecaller.
ਕੱਢ ਕੇ
ਇਹ ਕੋਈ ਕੋਈ ਡਾਕੂਮੈਂਟ ਮਿਲਿਆ ਸਰ?
ਨਹੀਂ, ਡਾਕੂਮੈਂਟ ਕੁਛ ਵੀ ਨਹੀਂ ਹੈਗਾ।
ਇਹ ਕੋਈ ਕੁਝ ਇਹ ਜਾਪਦਾ ਸਰ, ਕਿੰਨੀ ਕੁ ਪੁਰਾਣੀ ਹੈ ਕੋਈ?
ਅਹ ਇਹਦੇ ਤੋਂ ਫਿਲਹਾਲ ਥੋੜਾ ਟਾਈਮ ਹੀ ਹੋਇਆ, ਜ਼ਿਆਦਾ ਨਹੀਂ ਹੈ ਕਹਿ ਸਕਦੇ।
ਹਾਲੇ ਪਛਾਣ ਨਹੀਂ ਹੋਈ।
ਅਹ ਹਾਂ।